ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਣਵੰਡਿਆ ਪੰਜਾਬ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਨਸ਼ੇ ਦੀ ਪੂਰੀ ਭਰਮਾਰ ਹੈ, ਉਸੇ ਤਰ੍ਹਾਂ ਅੱਜ ਮਾਨਸਾ ਦੇ ਵਿੱਚ ਪਰਮਿੰਦਰ ਸਿੰਘ ਝੋਟਾ, ਜੋ ਕਿ ਐਂਟੀ ਡਰੱਗ ਟਾਸਕ ਫੋਰਸ ਦੇ ਮੈਂਬਰ ਨੇ, ਉਹਨਾਂ ਨੇ ਅੱਜ ਫੇਰ ਇੱਕ ਬੰਦੇ ਨੂੰ ਸਿਗਨੇਚਰ ਕੈਪਸੂਲਾਂ ਨਾਲ ਫੜਿਆ। ਇਹ ਫੜਿਆ ਵੀ ਉਸ ਦੁਕਾਨ ਤੋਂ ਹੈ ਜਿੱਥੇ ਕਿ ਪਹਿਲਾਂ ਵੀ ਦੋ ਵਾਰੀ ਕਾਰਵਾਈ ਹੋ ਚੁੱਕੀ ਹੈ, ਪਰ ਫੇਰ ਵੀ ਪ੍ਰਸ਼ਾਸਨ ਦਾ ਇਸ ਵੱਲ ਕੋਈ ਧਿਆਨ ਨਹੀਂ ਹੈ। ਤੁਸੀਂ ਦੇਖੋ ਪੂਰੀ ਵੀਡੀਓ, ਕਿਸ ਤਰ੍ਹਾਂ ਇਹ ਬੰਦੇ ਦੀ ਜੇਬ ਦੇ ਵਿੱਚੋਂ ਸਿਗਨੇਚਰ ਕੱਢੇ ਜਾਂਦੇ ਨੇ, ਕਿਸ ਤਰ੍ਹਾਂ ਦੁਕਾਨ ਤੇ ਛਾਪਾ ਮਾਰਿਆ ਜਾਂਦਾ ਤੇ ਦੁਕਾਨ ਦੇ ਪਿੱਛੇ ਜਾ ਕੇ ਵੀ ਪਰਮਿੰਦਰ ਸਿੰਘ ਝੋਟੇ ਨੇ ਦਿਖਾਇਆ ਕਿ ਉਹਨਾਂ ਨੇ ਕਿਸ ਤਰ੍ਹਾਂ ਸਿਗਨੇਚਰ ਦੇ ਜੋ ਕੈਪਸੂਲ ਹੈ, ਉਹਨਾਂ ਦੇ ਪੱਤਿਆਂ ਨੂੰ ਤੇ ਡੱਬਿਆਂ ਨੂੰ ਅੱਗ ਲਗਾਈ ਹੈ, ਜੋ ਕਿ ਸ਼ਰੇਆਮ ਮਾਨਸਾ ਦੇ ਵਿੱਚ ਇਹ ਨਸ਼ਾ ਵਿਕ ਰਿਹਾ ਹੈ, ਪਰ ਪ੍ਰਸ਼ਾਸਨ ਕਿਉਂ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ? ਆਓ ਦਿਖਾਉਣੇ ਆ ਪੂਰੀ ਖਬਰ, ਪੂਰੀ ਵੀਡੀਓ ਦੇਖੋ ਤੇ ਤੁਸੀਂ ਵੀ ਦੇਖੋਗੇ ਕਿਸ ਤਰ੍ਹਾਂ ਨਸ਼ਾ ਮਾਨਸਾ ਦੇ ਵਿੱਚ ਵਿਕ ਰਿਹਾ ਹੈ।
ਓਏ ਆ ਫੜੀ। ਓਏ ਸੁੱਖੀ, ਓਏ ਉਧਰ ਨਹੀਂ ਜਾਈਂ, ਮਗਰ ਮਗਰ ਜਾ, ਮਗਰ, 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 ਮਗਰ।
ਬਾਹਰ ਲਗੋ, ਉਹ ਇੱਕ ਬੰਦਾ ਪਿੱਛੇ ਪਾਸੇ ਹੋ ਦੇ। ਉਹ ਕੈਮਰਾ ਚਲਾ ਕੇ ਰੱਖ ਯਾਰ, ਪਿੱਛੇ ਰੱਖੋ ਉਹਦਾ।
ਕੀ ਹਾਲ ਆ ਬਈ ਝੋਟੇ?
ਉਹ ਗਾਂਹ ਕਰ ਲੋ ਸਕੂਟਰੀ, ਕਾਲੇ ਕਾਹਤੋਂ ਲਾਈ? ਹੈਗਾ ਪਿੱਛੇ।
ਫਿਰ ਆ ਕੀ ਕਰਿਆ ਯਾਰ?
ਓਏ ਇਹਨੂੰ ਜਾਣ ਨਾ ਦੇ, ਇਹਨੂੰ ਜਾਣ ਨਾ ਦੇ।
ਤੇਰੇ ਉਹ ਸਾਰੀ ਵੀਡੀਓ ਸਾਡੇ ਕੋਲ ਅੰਦਰ ਆ ਗਈ। ਉਹ ਬੁਲਾ ਹੁਣ ਡਰੱਗ ਇੰਸਪੈਕਟਰ ਨੂੰ।
ਸੁੱਖੀ, ਕਰੀਂ ਫੋਨ।
ਤੇਰੀ ਦੁਕਾਨ ਨੂੰ ਅੰਦਰੋਂ ਗਿਆ ਹੈ। ਲੈ ਕੇ ਆ, ਉਹ ਦੇਖੋ ਕਹੀ ਜਾਂਦਾ। ਉਹ ਕਿੱਥੋਂ ਲੈ ਕੇ ਆ ਓਏ? ਤੈਨੂੰ ਬੁਲਾ, ਉਹਦੇ ਜਾਣ ਨਾ ਦੇ। ਡਰੱਗ ਇੰਸਪੈਕਟਰ ਨੂੰ ਬੁਲਾ ਲਓ ਯਾਰ। ਬੁਲਾਓ ਡਰੱਗ ਇੰਸਪੈਕਟਰ ਨੂੰ।
ਓ ਸੁੱਖੀ, ਲਾਈਂ ਫੋਨ। ਓ ਜਾਈਂ ਪੱਖਰੇ। ਓਏ ਉਹ ਲੁਕੋਈ ਜਾਂਦਾ, ਲੁਕੋਈ ਜਾਂਦਾ, ਅੰਦਰ ਹੋ ਭੱਜਿਆ। ਆ ਜਾ, ਆ ਜਾ, ਆ ਜਾ। ਹੈਲੋ, ਆਈਂ ਉਰੇ। ਉਹ ਲੁਕੋਈ ਜਾਂਦਾ ਮਗਰ, ਆ ਜਾ, ਦੇਖ ਲਿਆ ਬਸ, ਆ ਜਾ।
ਸਾਨੂੰ ਪਤਾ ਲੱਗਾ ਕਿੱਥੇ ਲੁਕੋਇਆ ਯਾਰ।
ਆ ਜਾ, ਆ ਜਾ।
ਪੱਟਿਆ ਹੋਇਆ ਇਹਨੇ। ਉਹ ਜੇਬ ਚ ਪਾ ਦੇ। ਉੱਥੋਂ ਕੱਢ ਕੇ ਆਇਆ ਜੇਬ ਚੋਂ, ਸਾਨੂੰ ਪਤਾ ਲੱਗ ਗਿਆ ਉੱਥੇ ਅੰਦਰ ਆ। ਓਏ ਇੱਥੋਂ ਵੜ ਗਈ ਵੀਡੀਓ ਸਾਡੇ ਕੋਲ, ਟੈਨਸ਼ਨ ਹਾਂ।
ਆ ਜਾ।
ਤੂੰ ਬੱਚੀ ਗੱਲ ਸੁਣ ਇਧਰੋਂ, ਤੂੰ ਕਰਦਾ ਦਿਹਾੜੀ, ਗਰੀਬ ਬੰਦਾ, ਅਸੀਂ ਤੈਨੂੰ ਕੁਛ ਨਹੀਂ ਕਹਿੰਦੇ, ਆਪਦੇ ਮਾਲਕ ਨੂੰ ਕਹਿ ਉਰੇ ਬੈਠੇ, ਤੂੰ ਨਾ ਪਾਪ ਕਰ, ਹਨਾ?
ਤੂੰ ਦੱਸ ਦੇ, ਤੈਨੂੰ ਕੀ ਰੌਲਾ ਯਾਰ? ਦੱਸ ਦੇ ਫਿਰ।
ਮੈਂ ਨਹੀਂ ਕਹਿ ਦੂੰਗਾ, ਕਿਸੇ ਹੋਰ ਤਾਂ ਨਹੀਂ ਕਹਿ ਦੂੰਗਾ ਉਹ। ਹੋਰ ਗਰੀਬ ਬੰਦਾ ਕਿੱਥੋਂ, ਦੱਸੋ ਕਿੰਨੇ ਦਿੱਤੇ ਨੇ? ਨਹੀਂ ਪਰਚਾ ਪਵਾਉਂ, 4 ਰੁਪਏ, ਕਿੰਨੇ ਰੁਪਏ ਦਿੱਤੇ? ਕਿੰਨੇ ਰੁਪਏ ਦਿੱਤੇ ਨੇ ਇਹ? ਕਿੰਨੇ ਰੁਪਏ ਦਿੱਤੇ ਨੇ ਇਹ? 4 ਰੁਪਏ ਦਿੱਤੇ ਨੇ ਇਹ? ਕੀ ਰੁਪਏ ਕਿੰਨੇ ਦਿੱਤੇ ਸੀ? ਰੁਪਏ ਕਿੰਨੇ ਦਿੱਤੇ ਨੇ? ਇੱਧਰ ਕਿਹੜਾ ਆਹੀ ਆ ਨਾ, ਆਹੀ ਮੁੰਡਾ ਸੀ। ਇੱਥੋਂ ਲੈ ਕੇ ਸੱਤ ਸੀ ਪਰਚਾ ਹੋਇਆ ਪੁਲਿਸ।
ਐਦੂੰ ਬਾਅਦ ਹੁਣ ਤੇਰੀ ਸੇਵਾ ਹੋਊ।
ਨਹੀਂ, ਇੰਨੇ ਬੰਦੇ।
ਸੇਵਾ ਹੋਊ ਤੇਰੀ, ਸੇਵਾ ਹੋਊ। ਆਹੀ ਆ।
ਓਏ, ਇਹਦੀ ਨਿਗਾਹ ਰੱਖੋ।
ਪਿੱਛੇ ਕੇ ਸ਼ਟਰ ਖੜਕਿਆ ਸੀ, ਫਿਰ ਬਾਹਰ ਜਾਂਦਾ ਸੀ।
ਇਹਦੀ ਨਿਗਾਹ ਰੱਖੀ, ਨਿਗਾਹ ਰੱਖੀ, ਨਿਗਾਹ ਰੱਖੀ।
ਬਣਾਈ ਜਾਂਦਾ ਵੀਡੀਓ ਪੂਜਾ।
ਬਣਾ ਲਾ। ਵੇਚਦਾ ਇਹ।
ਜਵਾਕ ਮਰੀ ਜਾਂਦੇ ਆ, ਹੋਰ ਤਾਂ ਕੋਈ।
ਉਹ ਵੇਚਦਾ, ਭੱਜ ਕੇ ਮਗਰ ਲੁਕੋ ਕੇ ਆਇਆ।
ਇਹ ਤੇ ਕਮਾਈ ਵੱਧ ਹੈ।
ਕਾਲੀ, ਮੇਰਾ ਫੋਨ ਓਏ। ਉਹਦੇ ਕੋਲ ਹੀ ਅੱਧੀ।
ਇੱਥੇ ਸਾਰਾ ਕੁਝ ਇਹਨਾਂ ਦਾ ਹੈ। ਉਰੇ ਆ ਭੱਜ ਕੇ। ਮੂੰਹ ਤੇ ਮਾਰ ਦੇ। ਆ ਰਹੇ ਬਾਈ, ਆਹ ਇਹਨਾਂ ਦੀ ਦੁਕਾਨ ਪਿੱਛੋਂ ਸ਼ਟਰ ਖੋਲ ਕੇ ਆਹ ਪ੍ਰੈਗਾਬਲਿਨ ਕੈਪਸੂਲ। ਹਾਂ, ਆ ਦੇਖ। ਹਾਂ, ਹਾਂ, ਆ ਦੇਖ, ਪ੍ਰੈਗਾਬਲਿਨ ਕੈਪਸੂਲ, ਸੱਚ ਦੱਸ ਦੇ ਤੂੰ। ਆ ਦੇਖੋ ਬਈ, ਪ੍ਰੈਗਾਬਲਿਨ ਆਹੀ ਸਾਵਾਂ ਚ ਹੀ ਆ ਇਹ, ਇਹੀ ਕੈਪਸੂਲ ਆ ਇਹ। ਆ ਦੇਖੋ ਪ੍ਰੈਗਲਾ ਸਿਕਮੂਰ, ਇਹ ਕਿੰਨੇ ਮਚਾਏ ਪਏ ਨੇ ਡੱਬੇ।
ਉਹ ਇਹੀ ਵੇਚਦੇ ਆ ਇਹ ਨਾਲ ਇੱਧਰ।
ਇੱਧਰ ਦੇਖੋ ਕਿੰਨੇ।
ਇਹ ਉਹੀ ਜਵਾਕ ਫੜਾ ਕੇ
ਇੱਥੇ ਪਿੱਛੋਂ ਬਣਾ ਕੇ ਪੰਜ ਵਾਰ ਫੜ ਲਿਆ ਇਹ ਅਸੀਂ।
ਇਹ ਕਹਿੰਦਾ ਉਹੀ ਜਵਾਕ ਫੜਾ ਕੇ।
ਬਣਾਇਆ ਹੋਊਗਾ ਤੇਰੇ ਮਾਰ
ਕਿੱਥੋਂ ਪਿੱਛੋਂ ਵੀ ਆ ਕੇ ਫੜਾਇਆ ਸੀ ਉਹ?
ਇਸੇ ਤੋਂ ਹੀ।
ਜੇ ਤੁਸੀਂ
ਉਹ ਯਾਰ ਬਾਈ, ਮੈਂ ਤਾਂ ਇਹੀ ਥੱਲੇ ਦੇ ਬਾਹਰ।
ਉਹ ਯਾਰ ਤੈਨੂੰ ਮੋੜ ਦਾਂਗੇ ਪੱਤਾ ਸੀ, ਕਿੱਤਣਾ ਚਲਣਾ ਯਾਰ।
ਪੱਖੜਾ ਕਿੱਥੇ ਆ?
ਪੱਖੜਾ ਉੱਥੇ ਹੀ ਖੜਾ ਹੋਊਗਾ।
ਉਹ ਲੈ ਕੇ ਮੈਂ ਤਾਂ ਉਹਦੀ
ਓਏ ਬਾਗ ਜੀ ਜਾ।
ਆਰ ਐਕਸ ਕੋਫ ਦੀ ਸੀਸੀ ਪਈ ਆ ਉਰੇ। ਆ ਦੇਖ, ਆਰ ਐਕਸ ਕੋਫ ਦੀ ਸੀਸੀ ਪਈ ਐ। ਪਿੱਛੇ ਮੱਚਿਆ ਪਿਆ ਸਾਰਾ ਕੁਝ, ਮਚਾਏ ਪਏ ਆ ਪਿੱਛੇ ਡੱਬੇ, ਪੱਤਿਆਂ ਦੇ ਪੱਤੇ। ਇਹ ਮੁੰਡੇ ਤੋਂ ਲੈ ਕੇ ਦੱਸਤਾ ਮੁੰਡਾ ਲੁਕੋਈ ਜਾਂਦਾ ਭੈਣ। ਹੁਣ ਇਹਨੂੰ ਗਰੀਬ ਨੂੰ ਕੀ ਕਹੀਏ?
ਇਹ ਉਹੀ ਤਿੰਨ ਕੋਣੀ ਵਾਲਾ ਮੈਡੀਕਲ ਆ ਜਿਹੜਾ।
ਦਿਖਾ ਉੱਤੋਂ ਜਾ ਕੇ ਵਾਲੀ।
ਆਹੀ ਤਿੰਨ ਕੋਣੀ ਵਾਲਾ ਮੈਡੀਕਲ ਆ ਇਹ। ਇਹ ਜਿਹੜੇ ਕਹਿੰਦੇ ਉਹ ਕਰਤਾ। ਆਹ ਦੇਖੋ।
ਤੈਨੂੰ ਅਸੀਂ ਅੱਜ ਤੈਨੂੰ ਮੇਰੀ ਗੱਲ ਸੁਣ, ਅਸੀਂ ਤੂੰ ਹੋਰ ਦੇ ਨਹੀਂ ਕਰਦੇ ਕਿਸੇ ਦੇ, ਤੈਨੂੰ ਛੱਡ ਇਸੇ ਕਰਕੇ ਰਹੇ ਹਾਂ ਵੀ ਤੂੰ ਦਿਹਾੜੀ ਕਰ। ਅੱਜ ਤੋਂ ਬਾਅਦ ਪਾਪਾ ਦਾ ਖਿਲਾਫ ਜ਼ਰੂਰ ਲਿਆ ਯਾਰ।
ਠੀਕ ਹੈ।
ਮੂੰਹ ਤੇ ਮਾਰੂੰ ਭੈਣ, ਗੰਦ ਪਾਇਆ ਸਾਲਿਆਂ ਨੇ।
ਲਾਈਂ ਫੋਨ ਉਹਨੂੰ।
ਸੁੱਖੀ, ਲਾਈਂ ਡਰੱਗ ਇੰਸਪੈਕਟਰ ਨੂੰ ਫੋਨ। ਉਹ ਕਿਹੜਾ? ਆਪਾਂ ਹੀ ਕਰ ਸਕਦੇ ਆ।
ਆ ਸੀ ਆ ਫੜਿਆ, ਆ ਹੁਣੀ ਲੈ ਕੇ ਆਇਆ ਤੋਂ।
ਫੜਿਆ, ਦੁਕਾਨ ਤੋਂ ਲੈ ਕੇ ਆਪ ਮੰਨ ਗਿਆ, ਪਿੱਛੇ ਡੱਬੇ ਮੱਚੇ ਪਏ ਨੇ ਸਾਰੇ।
ਉਹ ਅਸੀਂ ਦਾ ਬਾਈ ਜੀ ਭਾਈ ਹੁਣ
ਇਹ ਬਾਈ ਦੋ ਵਾਰ ਅਸੀਂ ਇਹ ਬੰਦ ਕਰਾਤੀ ਤੂੰ ਪਹਿਲਾਂ। ਅਸੀਂ ਕੀ ਕਰੀਏ ਹੁਣ? ਲੋਕ ਆਂਢੀ ਗੁਆਂਢ ਬੋਲਦੇ, ਜਵਾਕਾਂ ਨੂੰ ਵੇਚੀ ਜਾਂਦੇ ਨੇ, ਮਰੀ ਜਾਂਦੇ ਨੇ ਲੋਕ। ਆ ਜਾ ਰੋਡੇ।